ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਇਤਿਹਾਸ ਕੌਮਾਂ ਦੀ ਰੂਹ ਹੁੰਦਾ, ਯਾਨੀ ਕਿ ਜਾਨ ਹੁੰਦਾ, ਤੇ ਇਤਿਹਾਸ ਦੀ ਇਬਾਰਤ ਜਿਹੜੀ ਆ ਉਹ ਯੋਧਿਆਂ ਦੇ ਖੂਨ ਨਾਲ ਤੇ ਉਹਨਾਂ ਦੀਆਂ ਕੁਰਬਾਨੀਆਂ ਨਾਲ ਲਿਖੀ ਜਾਂਦੀ ਆ, ਇਤਿਹਾਸ ਦੇ ਵਿੱਚ ਉਕਰੀ ਜਾਂਦੀ ਆ। ਕੁਝ ਦੁਨੀਆ ਤੇ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਵੱਡ ਵਡੇਰਿਆਂ ਨੇ ਇਤਿਹਾਸ ਦੇ ਵਿੱਚ ਸਥਾਨ ਨਾ ਪਾਇਆ ਹੁੰਦਾ, ਤੇ ਉਹ ਲੋਕ ਇਤਿਹਾਸ ਦੇ ਨਾਲ ਜਿੱਥੇ ਜੈਲਸ ਕਰਦੇ ਨੇ, ਉੱਥੇ ਕਿਸੇ ਸਾਜ਼ਿਸ਼ ਅਧੀਨ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਨੇ, ਤੇ ਖਾਸ ਤੌਰ ਤੇ ਜਿਹੜੀਆਂ ਇਤਿਹਾਸਕ ਘਟਨਾਵਾਂ ਹੁੰਦੀਆਂ ਨੇ ਮੂਲ ਰੂਪ ਵਿੱਚ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਮੈਨੂੰ ਲੱਗਦਾ ਕਿ ਅੱਜ ਅਸੀਂ ਜਿਹਦੀ ਗੱਲ ਕਰਨ ਜਾ ਰਹੇ ਨੇ, ਇੱਕ ਰਾਠੀ ਨਾਂ ਦਾ ਯੂਟਿਊਬਰ, ਜਿਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਅਧਿਕਾਰ ਨਹੀਂ ਕਿ ਉਹ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਤੇ ਸਿੱਖਾਂ ਦੇ ਮਹਾਨ ਯੋਧੇ ਬਾਬਾ banda singh bahadur ਦੇ ਬਾਰੇ ਦੇ ਵਿੱਚ ਆਪਣੀ A I ਰਾਹੀਂ ਪ੍ਰਮੋਸ਼ਨ ਕਰਨ ਦੀ ਗੱਲ ਕਰੇ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਦੁਨੀਆ ਦੀ A I ਨਾਲ ਸਿੱਖਾਂ ਦੇ ਇਤਿਹਾਸ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਨਹੀਂ ਹੈ। ਸਿੱਖਾਂ ਦਾ ਇਤਿਹਾਸ A I ਦੇ ਗੁਲਾਮ ਨਹੀਂ ਹੈ। ਇਹ ਬਿਲਕੁਲ ਰੱਦ ਕਰਦੇ ਹਾਂ ਇਸ ਗੱਲ ਤੋਂ। ਦੂਸਰੀ ਗੱਲ ਇਹ ਆ ਕਿ ਮੈਂ ਦੇਖ ਰਿਹਾ ਕਿ ਇੱਕ ਸਾਜ਼ਿਸ਼ ਹੋ ਰਹੀ ਆ, ਜਦੋਂ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਹੁਤ ਵੱਡੀ ਇੱਕ ਕੁਰਬਾਨੀ ਕੀਤੀ, ਜਿਸ ਕਰਕੇ ਅੱਜ ਇਹ ਹਿੰਦੁਸਤਾਨ ਆਜ਼ਾਦੀ ਦਾ ਸੁੱਖ ਵੀ ਮਾਣ ਰਿਹਾ, ਤੇ ਇਸ ਦੇ ਵਿੱਚ ਵੱਡੀ ਗਿਣਤੀ ਦੇ ਲੋਕ ਜਿਹੜੇ ਬਹੁ ਗਿਣਤੀ ਲੋਕ ਆਪਣੇ ਧਰਮ ਦੇ ਪ੍ਰਤੀ ਵੀ ਸੁਰੱਖਿਅਤ ਨੇ। ਗੁਰੂ ਤੇਗ ਬਹਾਦਰ ਜੀ ਨੇ ਜਨੇਊ ਨੂੰ ਬਚਾਉਣ ਵਾਸਤੇ, ਕਸ਼ਮੀਰੀ ਪੰਡਤ ਜਦੋਂ ਆਏ ਸੀ ਤਾਂ ਜਨੇਊ ਨੂੰ ਬਚਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਕਹਿੰਦੇ ਹੁੰਦੇ ਆ ਕਹਿਣ ਤੇ ਕਿ ਇਹਨਾਂ ਦੀ ਬਾਂਹ ਕੌਣ ਫੜ ਸਕਦਾ, ਸੋ ਉਹਨਾਂ ਨੇ ਚਾਂਦਨੀ ਚੌਕ ਵਿੱਚ ਕੁਰਬਾਨੀ ਦਿੱਤੀ ਸੀ। ਸੋ ਇਤਿਹਾਸ ਵੀ ਇਸ ਦੀ ਗੱਲ ਕਰਦਾ, ਗੁਰਬਾਣੀ ਵੀ ਇਸ ਗੱਲ ਦਾ ਜ਼ਿਕਰ ਕਰਦੀ ਆ ਤੇ ਦੁਨੀਆ ਵੀ ਇਸ ਗੱਲ ਨੂੰ ਸਮਝਦੀ ਆ। ਤੇ ਮੈਨੂੰ ਲੱਗ ਰਿਹਾ ਜਿਹੜਾ ਕਿ ਹੁਣੇ ਹੁਣੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਸਿੱਖਾਂ ਵੱਲੋਂ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ, ਹੋਰ ਵੀ ਸਰਕਾਰਾਂ ਵੀ ਇਸ ਵਿੱਚ ਸ਼ਾਮਲ ਹੋ ਰਹੀਆਂ ਨੇ। ਉਸ ਸਮੇਂ ਤੇ ਇਸ ਰਾਠੀ ਯੂਟਿਊਬਰ ਵੱਲੋਂ ਉਸ ਇਤਿਹਾਸ ਨੂੰ ਵਿਗਾੜਨਾ, ਉਸ ਇਤਿਹਾਸ ਦੀ ਘਟਨਾ ਨੂੰ ਨੈਗੇਟਿਵ ਕਰਨਾ, ਉਸ ਨੂੰ ਇਤਿਹਾਸ ਦੇ ਵਿੱਚੋਂ ਚੁੱਕਣਾ ਤੇ ਇਹ ਗੱਲ ਕਰਨੀ ਜਿਹੜੀ ਆ ਬਹੁਤ ਇੱਕ ਸਾਜ਼ਿਸ਼ ਦਾ ਹਿੱਸਾ।
ਅਸੀਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਕੁਝ ਐਸੇ ਲੋਕ ਤੇ ਸਰਕਾਰਾਂ ਦੀ ਸ਼ਹਿ ਤੇ ਕੁਝ ਐਸੀਆਂ ਸ਼ਕਤੀਆਂ ਦੇ ਤੌਰ ਤੇ ਇਹ ਲੋਕ ਜਿਹੜੇ ਆ ਇਸ ਤਰ੍ਹਾਂ ਦਾ ਬੇਹੂਦਾ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਰਾਠੀ ਵੱਲੋਂ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਇਸ ਕਰਕੇ ਕੀਤੀ ਗਈ ਆ ਕਿ ਉਹ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਇਸਲਾਮ ਧਰਮ ਕਬੂਲ ਕਰ ਲਓ। ਉਹਨੇ ਕਸ਼ਮੀਰੀ ਪੰਡਤਾਂ ਦਾ ਅਧਿਆਇ ਵਿੱਚੋਂ ਚੁੱਕ ਦਿੱਤਾ, ਜਿਹੜਾ ਕਿ ਇੱਕ ਸਾਜ਼ਿਸ਼ ਤਹਿਤ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਾਰੇ ਵਿੱਚ ਉਹ A I ਰਾਹੀਂ ਬਹੁਤ ਕੁਝ ਜਿਹੜਾ ਫਿਲਮਾਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਕਿ ਬਿਲਕੁਲ ਗਲਤ ਹੈ। ਸਿੱਖ ਕਿਸੇ ਤਰ੍ਹਾਂ ਹੀ ਬਰਦਾਸ਼ਤ ਨਹੀਂ ਕਰਦੇ। ਗੁਰੂ ਸਾਹਿਬ ਦੇ ਉਸ ਜੁਰਤ ਜਜ਼ਬੇ ਤੇ ਦੁਨੀਆ ਨੇ ਜਿਸ ਗੱਲ ਨੂੰ ਦੇਖਿਆ, ਉਸ ਗੱਲ ਨੂੰ ਉਹ ਨੈਗੇਟਿਵ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ। ਤੇ ਉਸ ਤੋਂ ਬਾਅਦ banda singh bahadur ਦੇ ਬਾਰੇ ਦੇ ਵਿੱਚ ਜੋ ਉਹ ਕੁਝ ਲਿਖ ਰਿਹਾ, ਬਿਆਨੀ ਕਰ ਰਿਹਾ, ਕਹਿੰਦਾ ਮੈਂ ਆਪਣੇ ਇਤਿਹਾਸ ਸਰੋਤ ਦੀ ਗੱਲ ਕਰਦਾ, ਆਪਣੇ ਬਣਾਏ ਹੋਏ ਇਤਿਹਾਸਕ ਸਰੋਤਾਂ ਨਾਲ ਇਤਿਹਾਸ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ। ਕਹਿੰਦਾ banda singh bahadur ਕਦੇ ਵੀ ਉਹ ਸਿੱਖ ਨਹੀਂ ਸੀ ਬਣਿਆ। ਅਸੀਂ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ। ਸਮੁੱਚੇ ਸਿੱਖਾਂ ਨੂੰ, ਚਾਹੇ ਦੇਸ਼ ਬੈਠੇ ਨੇ ਚਾਹੇ ਵਿਦੇਸ਼ ਬੈਠੇ ਨੇ, ਇਸ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਵਾਬ ਦਈਏ, ਇਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤਾਂ ਕਿ ਕੋਈ ਗਾਹਾਂ ਤੋਂ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਨਾ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੀਆਂ ਸੰਸਥਾਵਾਂ ਇਸ ਨੂੰ ਮੂੰਹ ਤੋੜ ਜਵਾਬ ਦੇਣਗੀਆਂ, ਇਹਨੂੰ ਇਹ ਦੱਸ ਦੇਣਗੀਆਂ ਕਿ ਇਤਿਹਾਸ ਨੂੰ ਪ੍ਰਚਾਰਨ ਦਾ ਕਿਸ ਤਰ੍ਹਾਂ ਦਾ ਢੰਗ ਹੁੰਦਾ ਤੇ ਖਾਸ ਤੌਰ ਤੇ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਕਿਸ ਲਹਿਜੇ ਤੇ ਕਿਸ ਸਤਿਕਾਰ ਨਾਲ ਪੇਸ਼ ਆਈਦਾ। ਇਹ ਤਾਂ ਇਸ ਤਰ੍ਹਾਂ ਗੱਲ ਕਰਦਾ ਜਿਵੇਂ ਗੁਰੂ ਸਾਹਿਬਾਨ ਦੇ ਚਾਚੇ ਤਾਏ ਲੱਗਦੇ ਹੁੰਦੇ ਆ। ਗੁਰੂ ਸਾਹਿਬ ਨੇ ਸਾਨੂੰ ਬਾਕੀ ਸਭ ਧਰਮਾਂ ਦੇ ਲਈ ਸਤਿਕਾਰ ਦਿੱਤਾ, ਉਹਨਾਂ ਦੇ ਪੀਰਾਂ ਪੈਗੰਬਰਾਂ ਲਈ ਸਤਿਕਾਰ ਦਿੱਤਾ। ਇਹ ਜਿਹੜਾ ਰਾਠੀ ਆ, ਇਸ ਦੇ ਖਿਲਾਫ ਸਰਕਾਰ ਅਸੀਂ ਸਮਝਾਂਗੇ, ਜੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ, ਅਸੀਂ ਇਹ ਸਮਝਾਂਗੇ ਕਿ ਇਹ ਸਰਕਾਰ ਦਾ ਦੱਲਾ ਜਿਹੜਾ ਇਹ ਇਤਿਹਾਸ ਨੂੰ ਵਿਗਾੜ ਕੇ ਗੁਰੂ ਸਾਹਿਬਾਨ ਦੀਆਂ ਸ਼ਖਸੀਅਤਾਂ ਤੇ ਚਿੱਕੜ ਉਛਾਲੀ ਕਰਨ ਦੀ ਕੋਸ਼ਿਸ਼ ਕਰਦਾ, ਜਿਹੜੀ ਸਿੱਖ ਕਦੇ ਵੀ ਬਰਦਾਸ਼ਤ।